ਸਤਿ ਸ਼੍ਰੀ ਅਕਾਲ ਜੀ, ਮੈਂ ਤਾਰੀ ਕਾਸਾਪੁਰੀਆ। ਸੋ ਮੇਰੇ ਵੱਡੇ ਬਾਈ ਸੁੱਖ ਫੇਰੂਮਾਨ ਨੇ ਪੰਦਰਾਂ ਅਗਸਤ ਨੂੰ ਸਮਰਪਿਤ ਕੁਝ ਬੋਲ ਲਿਖੇ ਨੇ, ਸੋ ਆਪ ਨਾਲ ਸਾਂਝੀ ਕਰਨ ਜਾ ਰਿਹਾ। ਉਮੀਦ ਆ ਕਿ ਪਸੰਦ ਆਉਣਗੇ। ਨਾ ਖੁਸ਼ੀ ਰਹੀ ਨਾ ਲੱਭੀਆਂ ਮੁੜ ਕੇ ਮੌਜ ਬਹਾਰਾਂ ਨੇ, ਦੋ ਹਿੱਸਿਆਂ ਵਿੱਚ ਵੰਡਿਆ ਮੇਰਾ ਦੇਸ਼ ਗਦਾਰਾਂ ਨੇ। ਦੋ ਹਿੱਸਿਆਂ ਵਿੱਚ ਵੰਡਿਆ ਮੇਰਾ ਦੇਸ਼ ਗਦਾਰਾਂ ਨੇ। ਇੱਕ ਦੂਜੇ ਦੇ ਦੁਸ਼ਮਣ ਬਣ ਗਏ ਹਿੰਦੂ ਮੁਸਲਮ ਸਿੱਖ ਈਸਾਈ। ਸੰਨ ਸੰਤਾਲੀ ਯਾਦ ਕਰਦਿਆਂ ਅੱਖ ਮੇਰੀ ਭਰ ਆਈ। ਸੰਨ ਸੰਤਾਲੀ ਯਾਦ ਕਰਦਿਆਂ ਅੱਖ ਮੇਰੀ ਭਰ ਆਈ। ਜਲਿਆਂ ਵਾਲਾ ਕਾਂਡ ਤੇ ਨਾ ਭੁੱਲੀ ਅਜੇ ਚੁਰਾਸੀ ਸੀ। ਜਿਉਂਦੇ ਜੀ ਸਾਨੂੰ ਮਾਰਨ ਦੇ ਲਈ ਵੰਡ ਦੇਸ਼ ਦੀ ਬਾਕੀ ਸੀ। ਜਿਉਂਦੇ ਜੀ ਸਾਨੂੰ ਮਾਰਨ ਦੇ ਲਈ ਵੰਡ ਦੇਸ਼ ਦੀ ਬਾਕੀ ਸੀ। ਅੱਗ ਸੀਨੇ ਵਿੱਚ ਦਰਦਾਂ ਦੀ ਸੁੱਖ ਜਾਂਦੀ ਨਹੀਂ ਬੁਝਾਈ। ਸੰਨ ਸੰਤਾਲੀ ਯਾਦ ਕਰਦਿਆਂ ਅੱਖ ਮੇਰੀ ਭਰ ਆਈ। ਹਾਏ ਸੰਨ ਸੰਤਾਲੀ ਯਾਦ ਕਰਦਿਆਂ ਅੱਖ ਮੇਰੀ ਭਰ ਆਈ। ਜੈ ਹਿੰਦ ਜੀ।